ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪੰਜਾਬ ਦਾ ਪਾਣੀ ਕਿਸੇ ਨੂੰ ਨਹੀਂ ਦਿਆਂਗੇ, ਅਸੀਂ ਕਹਾਂਗੇ ਜਿੰਦਾਬਾਦ।
ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜਿੰਦਾਬਾਦ! ਪੰਜਾਬ ਦਾ ਪਾਣੀ ਕਿਸੇ ਨੂੰ ਨਹੀਂ ਦਾਂਦੇ। ਪੰਜਾਬ ਦਾ ਪਾਣੀ ਕਿਸੇ ਨੂੰ ਮੂੰਹ ਵੀ ਨਹੀਂ ਦਿਆਂਦੇ।
ਅੱਧਾ ਮਿੰਟ ਲਾ ਲਈ। ਜਸਬੀਰ ਸਿੰਘ ਲਿਟਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਜ਼ਿਲ੍ਹਾ ਕਪੂਰਥਲਾ, ਬਲਾਕ ਕਰਤਾਰਪੁਰ। ਅੱਜ ਅਸੀਂ ਜਿਹੜਾ 5/5/2025 ਨੂੰ ਸੋਮਵਾਰ ਡੀਸੀ ਸਾਹਿਬ ਨੂੰ ਕਪੂਰਥਲਾ ਨੂੰ ਜਿਹੜਾ ਮੰਗ ਪੱਤਰ ਦੇਣ ਆਏ ਆ, ਜਿਹੜਾ ਬੀਬੀਐਮਬੀ ਦਾ ਜਿਹੜਾ ਮੁੱਦਾ ਸਾਡਾ ਜਿਹੜਾ ਉੱਥੋਂ ਭਾਖੜਾ ਪ੍ਰੋਜੈਕਟ ਦਾ ਆ, ਉਹਦੇ ਵਿੱਚ ਜਿਹੜਾ ਦੇਖੋ ਕੇਂਦਰ ਨੇ ਸਾਡੇ ਜਿਹੜਾ ਪਹਿਲਾਂ ਉੱਥੇ ਜਿਹੜਾ ਡਾਇਰੈਕਟਰ ਲੱਗਾ ਸੀ ਉਹਨੂੰ ਹਟਾ ਕੇ ਆਪਣਾ ਬੀਜੇਪੀ ਦਾ ਬੰਦਾ ਲਵਾਇਆ ਵੀ ਪੰਜਾਬ ਦਾ ਪਾਣੀ ਹਰਿਆਣੇ ਨੂੰ ਦਿੱਤਾ ਜਾਵੇ। ਪਰ ਉਹ ਕਦੀ ਵੀ ਜਥੇਬੰਦੀਆਂ ਇਹ ਜਿਹੜਾ ਆ ਉੱਥੋਂ ਜਿਹੜਾ ਪੰਜਾਬ ਦਾ ਪਾਣੀ ਅਸੀਂ ਕਿਸੇ ਨੂੰ ਇੱਕ ਬੂੰਦ ਵੀ ਨਹੀਂ ਦਿਆਂਗੇ। ਜੇ ਸਾਨੂੰ ਇੱਥੇ ਕੋਈ ਮੋਰਚਾ ਲਾਉਣਾ ਪਿਆ, ਜੋ ਸਾਡੇ ਪੰਜਾਬ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਜਾਂ ਸੰਯੁਕਤ ਮੋਰਚੇ ਵੱਲੋਂ, ਉਹਦਾ ਅਸੀਂ ਜਿਹੜਾ ਪੰਜਾਬ ਦਾ ਪਾਣੀ ਪੰਜਾਬ 'ਚ ਹੀ ਰਹਿਣ ਦਿਆਂਗੇ। ਪੰਜਾਬ ਦੀ ਧਰਤੀ ਤੇ ਪਹਿਲਾਂ ਹੀ 400 ਤੋਂ 500 ਫੁੱਟ ਜਿਹੜਾ ਪਾਣੀ ਦੂਰ ਚਲਾ ਗਿਆ। ਇਸ ਕਰਕੇ ਜਿਹੜਾ ਅਸੀਂ ਅੱਜ ਡੀਸੀ ਸਾਹਿਬ ਨੂੰ ਮਿਲਣ ਆਏ ਆ, ਕਪੂਰਥਲਾ ਐਸਐਸਪੀ ਸਾਹਿਬ ਨੂੰ।